ਤਕਰੀਬਨ 7-8 ਸਾਲ ਪਹਿਲਾਂ ਮੈਨੂੰ ਇੱਕ ਪ੍ਰੋਬਲਮ, ਅਲੈਰਜੀ ਦੀ ਪ੍ਰੋਬਲਮ ਸੀਗੀ। ਤਾਂ ਮੈਂ ਬਹੁਤ ਜ਼ਿਆਦਾ ਦਵਾਈਆਂ, ਬਹੁਤ ਜ਼ਿਆਦਾ ਦੇਸੀ, ਅੰਗਰੇਜ਼ੀ ਬਹੁਤ ਜ਼ਿਆਦਾ ਦਵਾਈਆਂ ਖਾਧੀਆਂ, ਪਰ ਮੈਨੂੰ ਇੱਕ ਅੰਗਰੇਜ਼ੀ ਜੋ ਮੈਡੀਸਨ ਸੀ, ਉਹ ਮੈਨੂੰ ਫਿੱਟ ਇਹੋ ਜਿਹੀ ਆਈ ਵੀ ਮੈਂ ਜਿੰਨਾ ਚਿਰ ਖਾਈ ਜਾਂਦਾ ਮੈਂ ਠੀਕ ਰਹਿੰਦਾ। ਪਰ ਉਸਦੇ ਨਾਲ ਨਾਲ ਮੈਨੂੰ ਹੋਰ ਪ੍ਰੋਬਲਮਾਂ ਆਉਣ ਲੱਗੀਆਂ। ਠੀਕ ਤਾਂ ਮੈਂ ਰਹਿੰਦਾ, ਪਰ ਮੈਨੂੰ ਪ੍ਰੋਬਲਮ ਆਈਆਂ, weight ਜ਼ਿਆਦਾ ਵੱਧ ਗਿਆ, 90 ਕਿਲੋ ਤੋਂ ਜ਼ਿਆਦਾ weight ਹੋ ਗਿਆ, ਬਲੱਡ ਪ੍ਰੈਸ਼ਰ ਵਧਣ ਲੱਗ ਗਿਆ, ਰਾਤ ਨੂੰ ਨੀਂਦ ਨਹੀਂ ਆਉਣੀ, ਸਿੱਧਾ ਨਹੀਂ ਪਿਆ ਜਾਂਦਾ ਸੀ, ਤੇਜ਼ਾਬ ਆਉਣ ਲੱਗ ਗਿਆ ਤੇ ਸਾਰੇ ਸਰੀਰ ਨੂੰ ਸੋਜ ਰਹਿਣ ਲੱਗ ਗਈ। ਯਾਨੀ ਕਿ ਅੰਗਰੇਜ਼ੀ ਮੈਡੀਸਨ ਜੋ ਮੈਂ ਛੱਡਦਾ ਵੀ ਸੀ ਨਾ, ਤਾਂ ਮੇਰੇ ਤੋਂ ਛੱਡੀ ਵੀ ਨਹੀਂ ਜਾਂਦੀ ਸੀ ਉਹ। ਮੈਨੂੰ ਤੋੜ ਵਗੈਰਾ ਲੱਗਦੀ, ਜਿਸ ਤਰ੍ਹਾਂ ਨਸ਼ੇ ਵਾਲੇ ਬੰਦੇ ਨੂੰ ਹੋ ਸੀ ਨਾ, ਇਸ ਤਰ੍ਹਾਂ ਮੇਰੇ ਤੋਂ ਨਸ਼ੇ ਵਾਂਗੂ ਛੱਡੀ ਵੀ ਨਹੀਂ ਜਾ ਰਹੀ ਸੀ ਉਹ। ਤਾਂ ਮੈਨੂੰ ਉਸ ਤੋਂ ਬਾਅਦ 4-5 ਸਾਲ ਲਗਾਤਾਰ ਮੇਰਾ 3-4 ਹਜ਼ਾਰ ਰੁਪਏ ਮਹੀਨੇ ਦਾ ਮੇਰਾ ਖਰਚ ਹੁੰਦਾ ਸੀ। ਲਗਾਤਾਰ ਮੈਂ ਮੈਡੀਸਨ ਖਾਂਦਾ ਰਿਹਾ, ਪਰ ਮੈਨੂੰ ਕੋਈ ਫਾਇਦਾ ਨਾ ਹੋਇਆ, ਬਿਮਾਰੀਆਂ ਮੈਨੂੰ ਹੋਰ ਲੱਗੀਆਂ ਗਈਆਂ। ਪਰ ਮੈਨੂੰ ਪਤਾ ਲੱਗਿਆ ਬੋਡੀ ਸਰਵਿਸ ਬਾਰੇ। ਮੈਂ ਬਹੁਤ ਹੀ ਧੰਨਵਾਦ ਕਰਦਾ ਹਾਂ ਜਿਨ੍ਹਾਂ ਨੇ ਬੋਡੀ ਸਰਵਿਸ ਬਣਾਇਆ, ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਮੈਨੂੰ ਬੋਡੀ ਸਰਵਿਸ ਬਾਰੇ ਦੱਸਿਆ ਤਾਂ ਮੈਂ ਸਰਦਾਰ ਗੁਰਮੇਲ ਸਿੰਘ ਜੀ ਤੋਂ ਮੈਂ ਪੈਕ ਲਿਆ। ਉਹਨਾਂ ਨੇ ਮੈਨੂੰ 50 ਦਿਨ ਦਾ ਪਹਿਲਾ ਕੋਰਸ ਦਿੱਤਾ। ਤਕਰੀਬਨ ਮੈਨੂੰ 10-15 ਦਿਨਾਂ ਦੇ ਵਿੱਚ ਇੰਨਾ ਵਧੀਆ ਰਿਜ਼ਲਟ ਆਉਣਾ ਸ਼ੁਰੂ ਹੋ ਗਿਆ, ਜਿਸ ਦੇ ਨਾਲ ਮੈਂ ਹੈਗੀਆਂ ਸੀਗੀਆਂ, ਜਿਸ ਤਰ੍ਹਾਂ ਮੇਰੇ ਕੋਈ ਦਰਦਾਂ ਦੀ ਗੋਲੀ ਸੀ ਜਾਂ ਬਲੱਡ ਪ੍ਰੈਸ਼ਰ ਦੀ ਗੋਲੀ, ਤੇਜ਼ਾਬ ਦੇ ਕੈਪਸੂਲ ਮੈਂ ਤਕਰੀਬਨ ਦੋ ਦੋ ਵੀ ਮੈਂ ਡੇਲੀ ਖਾ ਰਿਹਾ ਸੀਗਾ। ਪਰ ਮੈਨੂੰ 10-15 ਦਿਨਾਂ ਦੇ ਵਿੱਚ ਮੈਨੂੰ ਪਤਾ ਨਹੀਂ ਲੱਗਿਆ ਵੀ ਉਹ ਤਿੰਨੋਂ ਮੈਂ ਖਾਣੀ ਭੁੱਲ ਗਿਆ ਸੀਗਾ। 15 ਦਿਨਾਂ ਦੇ ਵਿੱਚ ਇੰਨਾ ਵਧੀਆ ਰਿਜ਼ਲਟ ਆਇਆ ਮੈਨੂੰ ਬੋਡੀ ਸਰਵਿਸ ਦਾ। ਤਕਰੀਬਨ 50 ਦਿਨਾਂ ਦੇ ਵਿੱਚ ਮੇਰਾ 7-8 ਕਿਲੋ ਮੇਰਾ weight ਵੀ ਘਟਿਆ। ਉਸ ਤੋਂ ਬਾਅਦ ਮੈਂ 50 ਦਿਨਾਂ ਦਾ ਰਿਜ਼ਲਟ ਹੋਰ ਲਿਆ। 50 ਦਿਨਾਂ ਦੇ ਹੋਰ ਕੋਰਸ ਦੇ ਨਾਲ ਤਕਰੀਬਨ ਅੱਜ ਮੈਂ ਤੁਹਾਡੇ ਸਾਰਿਆਂ ਦੇ ਸਾਹਮਣੇ ਆ। ਤਕਰੀਬਨ ਮੇਰਾ ਅੱਜ ਜੋ ਵੀ ਮੇਰਾ weight ਹੈ, 64 ਦੇ ਲਗਭਗ 64 ਕਿਲੋ ਹੈਗਾ। ਮੈਂ ਹੁਣ ਵੀ 4-5 ਦਿਨ ਹੋ ਗਏ, ਉੱਦੇ ਮੈਂ weight ਆਪਣਾ ਤੋਲਿਆ ਸੀਗਾ।
ਪਹਿਲਾਂ ਕਿੰਨਾ ਸੀ ਜੀ?
ਹੈਂ ਜੀ?
ਪਹਿਲਾਂ weight ਕਿੰਨਾ ਸੀ?
ਪਹਿਲਾਂ ਮੇਰਾ 90 ਕਿਲੋ ਤੋਂ ਉੱਪਰ weight ਸੀਗਾ ਜੀ। ਤਾਂ ਮੈਨੂੰ ਹਰ ਇੱਕ ਮੈਨੂੰ ਜੋ ਜਹੇਡਾ ਕਰਦੇ ਸੀ, ਮੈਨੂੰ ਇਹ ਕਹਿੰਦੇ ਹੁੰਦੇ ਸੀਗੇ ਵੀ ਤੇਰਾ ਪੜਾਕਾ ਪਊਗਾ। ਪਰ ਅੱਜ ਹੱਸਣ ਵਾਲੀ ਗੱਲ ਇਹ, ਮੈਨੂੰ ਹਰੇਕ ਇਹ ਉਹ ਕਰਦਾ ਸੀ, ਪਰ ਅੱਜ ਮੈਂ ਤਕਰੀਬਨ ਸਾਰਿਆਂ ਦੇ ਸਾਹਮਣੇ ਹੈ ਵੀ ਪਰ ਬੋਡੀ ਸਰਵਿਸ ਇੰਨਾ ਵਧੀਆ, ਤਕਰੀਬਨ ਅੱਜ ਮੈਨੂੰ 2.5-3 ਸਾਲ ਹੋ ਗਏ ਨੇ ਵਰਤੇ ਨੂੰ। ਕਿਸੇ ਪ੍ਰਕਾਰ ਕਿਸੇ ਡਾਕਟਰ ਕੋਲੇ ਵੀ ਨਹੀਂ ਮੈਂ ਜਾਂਦਾ ਸੀਗਾ।
ਇਹ ਪ੍ਰੋਬਲਮਾਂ ਕਿੰਨੇ ਟਾਈਮ ਤੋਂ ਸੀ ਤੁਹਾਨੂੰ ਜੀ?
ਹਾਂਜੀ?
ਕਿੰਨੇ ਟਾਈਮ ਤੋਂ ਪ੍ਰੋਬਲਮ ਹੈ ਜਿਹੜੀ ਤੁਸੀਂ ਮੈਡੀਸਿਨ ਖਾ ਰਹੇ ਹੋ?
ਪਹਿਲਾਂ ਮੈਨੂੰ 7-8 ਸਾਲ ਤੋਂ ਪ੍ਰੋਬਲਮ ਸੀਗੀ ਜੀ।
7-8 ਸਾਲ ਤੋਂ ਸੀ।
ਹਾਂਜੀ, ਤਕਰੀਬਨ ਹੁਣ ਮੈਨੂੰ 2.5 ਸਾਲ ਹੋ ਗਏ ਜੀ ਵਰਤੇ ਨੂੰ। ਮੈਂ ਕਿਸੇ ਪ੍ਰਕਾਰ ਦੀ ਕੋਈ ਮੈਡੀਸਨ ਨਹੀਂ ਲੈ ਰਿਹਾ।
ਪੈਣ 'ਚ ਕੀ ਦਿੱਕਤ ਆਉਂਦੀ ਤੁਹਾਨੂੰ? ਕਹਿੰਦੇ ਸੀ ਕਿ ਪੈਣ 'ਚ ਦਿੱਕਤ ਆਉਂਦੀ ਹੈ ਤੁਹਾਨੂੰ।
ਪੈਣ ਦੀ ਦਿੱਕਤ ਮੇਰੀ ਇਹ ਸੀਗੀ ਜੀ, ਮੈਂ ਸਿੱਧਾ ਨਹੀਂ ਪੈ ਜਾਂਦਾ ਸੀਗਾ, ਕਿਸੇ ਉਸ ਪਾਸੇ, ਕਿਸੇ ਉਸ ਪਾਸੇ, ਸਾਰੀ ਰਾਤ ਵਾਸਤੇ ਸੀ ਹਾਲਤ ਦੇ ਵਿੱਚ ਰਹਿੰਦੇ ਸੀ, ਨੀਂਦ ਤਾਂ ਆਉਂਦੀ ਨਹੀਂ ਸੀਗੀ ਜੀ। ਤਾਂ ਮੈਂ ਸਾਰਿਆਂ ਨੂੰ ਇਹੀ ਬੇਨਤੀ ਕਰਦਾ ਹੈਗਾ, ਜੋ ਵੀ ਮੇਰੇ ਵੀਰ ਭੈਣ ਭਰਾ ਜਿੰਨੇ ਵੀ ਅੱਜ ਇਸ ਹਾਲ ਦੇ ਵਿੱਚ ਪਹੁੰਚੇ ਨੇਗੇ, ਉਹ ਅੱਜ ਹੀ ਫੈਸਲਾ ਕਰਕੇ ਜਾਣ, ਅੱਜ ਹੀ ਬੋਡੀ ਸਰਵਿਸ ਨਾਲ ਹੀ ਲੈ ਕੇ ਜਾਣ, ਤਾਂ ਜੋ ਕਿ ਵੀ ਆਪਣੀਆਂ ਜਿੰਨੀਆਂ ਵੀ ਆਪਣੀਆਂ ਮੁਸ਼ਕਲਾਂ ਨੇ, ਉਹ ਸਾਰੇ ਆਪਣੀਆਂ ਇਹਨਾਂ ਮੁਸ਼ਕਲਾਂ ਤੋਂ ਛੁਟਕਾਰਾ ਪਾਉਣਗੇ ਆਪਣਾ।
ਪਹਿਲਾਂ ਵਾਲੀ ਜ਼ਿੰਦਗੀ ਤੇ ਹੁਣ ਵਾਲੀ 'ਚ ਕਿੰਨਾ ਕੁ ਫਰਕ ਲੱਗਦਾ ਆਪਣੇ ਆਪ ਨੂੰ?
ਮੈਂ ਤਾਂ ਜੀ ਅੱਜ ਬਹੁਤ ਵਧੀਆ ਜੀ।